ਪੜ੍ਹ ਪੜ੍ਹ ਗੱਦੀ ਲੱਦੀਐ, ਪੜ੍ਹ ਪੜ੍ਹ ਪੜੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ। ਜੇ ਪੜ੍ਹੀ ਜਾਓ ਪੜ੍ਹੀ ਜਾਓ ਤਾਂ ਮੁਕਤੀ ਨਹੀਂ ਹੁੰਦੀ, ਸਮਾਂ ਬਰਬਾਦ। ਜਿਤਨੇ ਵੀ ਇਹ ਪੁਰਾਤਨ ਗ੍ਰੰਥ ਹਨ, ਵੇਦ ਪੁਰਾਣ ਸਿਮਰਤ ਵਸਾਸਤ ਇਨ ਪੜ੍ਹਿਆ ਮੁਕਤ ਨਾ ਹੋਈ, ਮੁਕਤੀ ਨਹੀਂ ਹੁੰਦੀ। ਜੋ ਉਹਦੇ ਵਿੱਚ ਲਿਖਿਆ ਹੈ ਉਹ ਕੀਤਿਆਂ ਫਿਰ ਜਾ ਕੇ ਮੁਕਤੀ ਹੁੰਦੀ ਹੈ। ਗੁਰਬਾਣੀ ਗੁਰੂ ਸਰੂਪ ਹੈ, ਜਿਹਦੇ ਨਾਲ ਪੜ੍ਹਨ ਨਾਲ ਵੀ ਮੁਕਤੀ ਹੁੰਦੀ ਹੈ। ਪਿਛਲੇ ਵੇਦ ਸ਼ਾਸਤਰ ਗੁਰੂ ਨਹੀਂ ਹਨ, ਕੇਵਲ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹਨ। ਇਸ ਕਰਕੇ ਗੁਰੂ ਜੀ ਨੇ ਸਮਝਾਇਆ ਕਿ ਪੜ੍ਹਨ ਨਾਲ ਮੁਕਤੀ ਨਹੀਂ ਹੁੰਦੀ, ਜੋ ਕੁਛ ਇਹਦੇ ਵਿੱਚ ਲਿਖਿਆ ਹੈ ਉਹ ਕਰੋ, ਫਿਰ ਜਾ ਕੇ। ਵੇਦਾਂ ਮੇ ਨਾਮ ਉੱਤਮ ਸੋ ਸੁਣੇ ਨਾਹੀ, ਫਿਰੇ ਜਿਉ ਬਤਾਲਿਆ। ਵੇਦਾਂ ਵਿੱਚ ਇੱਕ ਸ਼੍ਰੋਮਣੀ ਗੱਲ ਲਿਖੀ ਹੋਈ ਹੈ ਕਿ ਐ ਇਨਸਾਨ ਬੰਦਗੀ ਕਰ, ਉਹ ਤੁਸੀਂ ਸਮਝਦੇ ਹੀ ਨਹੀਂ। ਹਾਂ, ਫਿਰਦੇ ਜਿਵੇਂ ਕੋਈ ਬੌਰਾ ਹੁੰਦਾ, ਗੁਆਚਾ ਹੁੰਦਾ। ਵੇਦਾਂ ਮੇ ਨਾਮ ਉੱਤਮ ਸੋ ਸੁਣੇ ਨਾਹੀ, ਨਾਮ ਨੂੰ ਸੁਣਨ ਵਾਸਤੇ ਤਿਆਰ ਨਹੀਂ, ਕੋਈ ਵਿਰਲਾ ਹੀ ਸੁਣਦਾ। ਫਿਰੇ ਜਿਉ ਬਤਾਲਿਆ, ਕਹਿ ਨਾਨਕ ਜਿਨ ਸੱਚ ਤਜਿਆ, ਕੂੜੇ ਲੱਗੇ ਤਿਨ ਜਨਮ ਜੂਏ ਹਾਰਿਆ। ਜਿਵੇਂ ਕੋਈ ਵਸਤੂ ਜੂਏ ਵਿੱਚ ਹਾਰ ਜਾਂਦਾ ਹੈ, ਇਸੇ ਤਰ੍ਹਾਂ ਜਨਮ ਹਾਰਦਾ ਹੈ। ਸਿਮਰਨ ਤੋਂ ਹੀਣੇ ਜਿਤਨੇ ਵੀ ਨੇ ਸੰਸਾਰ ਵਿੱਚ, ਜਨਮ ਜੂਆ ਜਿਉ ਹਾਰੈ। ਇਸੇ ਤਰ੍ਹਾਂ ਵੱਡੇ ਮਹਾਂਪੁਰਸ਼ ਐਸਾ ਪੜ੍ਹਦੇ ਹੁੰਦੇ। ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ। ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ।
ਹਾਰਿਆ ਜੂਏ ਦੇ ਰੱਬ, ਜਨਮ ਹਾਰਿਆ ਜੂਏ ਜਿਉ ਗਾਫਲਾ।
ਜਨਮ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ। ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ।
ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨੀ ਨਾਮ ਰੱਬ ਦਾ। ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨੀ ਨਾਮ ਰੱਬ ਦਾ।
ਜਪਿਆ ਨਹੀਂ ਜੀ ਨਾਮ ਰੱਬ ਦਾ, ਜਪਿਆ ਨਹੀਂ ਜੀ ਨਾਮ ਰੱਬ ਦਾ।
ਜੀ ਨਾਮ ਰੱਬ ਦਾ, ਓ ਜਪਿਆ ਨੀ ਜੀ ਨਾਮ ਰੱਬ ਦਾ।
ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ। ਜਨਮ ਹਾਰਿਆ ਜੂਏ ਦੇ ਵਿੱਚ ਗਾਫਲਾ, ਜਪਿਆ ਨਹੀਂ ਨਾਮ ਰੱਬ ਦਾ।
ਗਾਫਲਾ ਜਪਿਆ ਨੀ ਨਾਮ ਰੱਬ ਦਾ।
ਵੇਦ ਪੁਰਾਨ ਪੜ੍ਹੇਗਾ ਇਹ ਗੁਣ। ਸੋ ਇਸ ਕਰਕੇ ਸਿਮਰਨ ਜਿਹੜੇ ਨਹੀਂ ਕਰਦੇ, ਜਨਮ ਬਰਬਾਦ। ਜਿਵੇਂ ਕੋਈ ਜੂਏ ਵਿੱਚ ਸੋਨੇ ਦੀਆਂ ਮੋਹਰਾਂ ਹਾਰ ਜਾਏ, ਕੌਡੀਆਂ ਲੈ ਲੈ, ਕੌਡੀ ਬਦਲੇ ਤਿਆਗੇ ਰਤਨ ਛੋੜ ਜਾਏ ਤਾਹੂ ਕਾ ਜਤਨ।